ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਦੀ ਜਿਹੜੀ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ, ਕਹਾਣੀ ਕਹਿ ਸਕਦੇ ਹਾਂ ਸੱਚੀ ਘਟਨਾ ਜੀ। ਤੇ ਇਹ ਹੈਗੀ ਹੈਗੀ ਸਰੀ ਦੇ ਵਿੱਚ ਕੈਨੇਡਾ ਕੈਨੇਡਾ ਦੀ, ਤੇ ਬਲਜੀਤ ਕੌਰ ਨਾਂ ਦੀ ਕੁੜੀ ਜਿਹੜੀ ਇੱਥੇ ਪੀਆਰ ਹੋ ਜਾਂਦੀ ਹੈ ਤੇ ਉਹ ਆਪਣੇ ਮਾਂ-ਬਾਪ ਨੂੰ ਬੁਲਾ ਲੈਂਦੀ ਹੈ ਸੀ। ਪਰਮਜੀਤ ਕੌਰ ਤੇ ਕੁਲਦੀਪ ਸਿੰਘ ਜੀ ਉਸਦੇ ਮਾਤਾ-ਪਿਤਾ ਸਨ ਤੇ ਉਹਨਾਂ ਨੂੰ ਜਦੋਂ ਬੁਲਾਇਆ ਜਾਂਦਾ, ਉਸ ਤੋਂ ਬਾਅਦ ਜੀ ਉਹਦੇ ਸੰਬੰਧ ਬਣਦੇ ਆ ਕਰਨੈਲ ਸਿੰਘ ਨਾਮ ਦੇ ਇੱਕ ਲੜਕੇ ਦੇ ਨਾਲ, ਜੋ ਕਿ ਟਰੱਕ ਚਲਾਉਂਦਾ ਸੀ। ਦੋਨਾਂ ਪਰਿਵਾਰਾਂ ਨੂੰ ਦੱਸਿਆ ਜਾਂਦਾ ਜੀ ਤੇ ਵਿਆਹ ਜਿਹੜਾ ਇਹਨਾਂ ਦਾ ਪੱਕਾ ਕਰ ਦਿੱਤਾ। ਇਹਨਾਂ ਦੀ ਲਵ ਮੈਰਿਜ ਸੀ। ਕਰਨੈਲ ਸਿੰਘ ਦੇ ਜਿਹੜੇ ਮਾਂ-ਬਾਪ ਸੀ, ਉਹ ਇੰਡੀਆ ਦੇ ਵਿੱਚ ਰਹਿੰਦੇ ਸੀ। ਹੁਣ ਬਲਜੀਤ ਕੌਰ ਦੇ ਮਾਂ-ਬਾਪ ਤਾਂ ਉੱਥੇ ਹੀ ਸੀਗੇ ਜੀ ਤੇ ਇਧਰੋਂ ਇਹਨਾਂ ਦਾ ਵੀਜ਼ਾ ਵਗੈਰਾ ਜਿਹੜਾ ਨਹੀਂ ਲੱਗਦਾ ਤੇ ਵਿਆਹ ਇਹਨਾਂ ਤੋਂ ਬਿਨਾਂ ਹੀ ਹੋ ਜਾਂਦਾ ਹੈਗਾ। ਹੁਣ ਕਰਨੈਲ ਸਿੰਘ, ਬਲਜੀਤ ਕੌਰ ਤੇ ਪਰਮਜੀਤ ਸਿੰਘ ਤੇ ਕੁਲਦੀਪ ਸਿੰਘ ਸਾਰੇ ਇਕੱਠੇ ਇੱਕ ਘਰ ਦੇ ਵਿੱਚ ਰਹਿੰਦੇ ਸੀ। ਇਹਨਾਂ ਦਾ ਇੱਕੋ ਹੀ ਬੈੱਡਰੂਮ ਸੀਗਾ, ਇਹ ਛੋਟਾ ਜਿਹਾ ਘਰ ਸੀ ਜਿੱਥੇ ਇਹਨਾਂ ਨੂੰ ਬਹੁਤ ਮੁਸ਼ਕਲ ਆਉਂਦੀ ਸੀ ਤੇ ਘਰ ਦਾ ਵੀ ਖਰਚਾ ਜਿਹੜਾ ਕਰਨੈਲ ਸਿੰਘ ਤੇ ਬਲਜੀਤ ਕੌਰ ਮਿਲ ਕੇ ਚੱਕਦੇ ਸੀ। ਫਿਰ ਇਹ ਕਰਨੈਲ ਸਿੰਘ ਜਿਹੜਾ ਜੀ ਟਰੱਕ ਚਲਾਉਂਦਾ ਸੀਗਾ, ਇੱਕ ਫੈਸਲਾ ਕਰਦੇ ਆ ਇਹ ਵੀ ਆਪਾਂ ਘਰ ਬਦਲ ਲਈਏ। ਦੋ ਬੈੱਡਰੂਮ ਵਾਲਾ ਤੇ ਕੁਛ ਵਿਹੜਾ ਵਗੈਰਾ ਸੀ ਅੱਗੇ, ਉਹ ਘਰ ਦੇ ਵਿੱਚ ਸ਼ਿਫਟ ਹੋ ਜਾਂਦੇ ਆ, ਜਿਸ ਦੀ ਕੰਧ ਸਾਂਝੀ ਸੀ ਗੋਰਿਆਂ ਦੇ ਨਾਲ। ਉੱਥੇ ਚਲੋ ਇਹਨਾਂ ਦੀ ਜ਼ਿੰਦਗੀ ਜਿਹੜੀ ਵਧੀਆ ਨਿਕਲ ਰਹੀ ਹੁੰਦੀ ਹੈ ਜੀ ਤੇ ਇਹਨਾਂ ਦੇ ਘਰੇ ਇੱਕ ਬੱਚਾ ਜਨਮ ਲੈਂਦਾ ਹੈ, ਬੇਟਾ। ਤੇ ਬਲਜੀਤ ਕੌਰ ਤੋਂ ਬਾਅਦ ਉਸ ਤੋਂ ਬਾਅਦ ਲੋਹੜੀ ਦਾ ਤਿਉਹਾਰ ਆਉਂਦਾ ਮੁੰਡੇ ਦੀ ਦਾ ਜੀ। ਚਲੋ ਲੋਹੜੀ ਇਹਨਾਂ ਨੇ ਮਨਾਉਣੀ ਹੁੰਦੀ ਹੈਗੀ ਤੇ ਉਸ ਤੋਂ ਬਾਅਦ ਕਰਨੈਲ ਸਿੰਘ ਦੇ ਨਾਲ ਇਹਨਾਂ ਦੇ ਲੜਾਈ ਝਗੜੇ ਜਿਹੜੇ ਹੋਣੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਇੱਕ ਤਾਂ ਖਰਚੇ ਦਾ ਕਰਕੇ ਵੀ ਸੀਗਾ ਮੇਨ ਵੀ ਬਲਜੀਤ ਕੌਰ ਹੁਣ ਘਰੇ ਰਹਿਣ ਲੱਗ ਗਈ ਸੀ ਤੇ ਕਰਨੈਲ ਸਿੰਘ ਹੀ ਸਾਰੇ ਖਰਚੇ ਵਗੈਰਾ ਚੱਕਦਾ ਸੀ ਤੇ ਇਹਦੇ ਮਾਪੇ ਵੀ ਨਾਲ ਹੀ ਰਹਿੰਦੇ ਸੀਗੇ। ਤੇ ਬਾਕੀ ਇਹਨੂੰ ਥੋੜਾ ਜਿਹਾ ਕਰਨੈਲ ਸਿੰਘ ਨੂੰ ਤਾਨੇ ਵਗੈਰਾ ਵੀ ਇਹਦੀ ਸੱਸ ਦਿੰਦੀ ਰਹਿੰਦੀ ਸੀ, ਬਲਜੀਤ ਕੌਰ ਦੀ ਮਾਂ, ਵੀ ਤੂੰ ਸਾਡੀ ਕੁੜੀ ਸਿਰ ਤੇ ਪੱਕਾ ਹੋਇਆਗਾ, ਅਸੀਂ ਖਰਚਾ ਕਰਕੇ ਤੇਰਾ ਵਿਆਹ ਕੀਤਾ, ਇਦਾਂ ਕੁਛ ਕਰਕੇ ਵੀ ਮਤਲਬ ਉਹਨੂੰ ਹਰ ਵਕਤ ਨੀਵਾਂ ਹੀ ਦਿਖਾਇਆ ਜਾਂਦਾ ਸੀ, ਘਰ ਦੇ ਵਿੱਚੋਂ ਅਲੱਗ ਹੀ ਸਮਝਿਆ ਜਾਂਦਾ ਸੀਗਾ। ਹੁਣ ਕਰਨੈਲ ਸਿੰਘ ਆਪਣੇ ਚਾਚੇ ਦੇ ਘਰੇ ਜਾਂਦਾ, ਇਹਦਾ ਚਾਚਾ ਬਣਿਆ ਹੋਇਆ ਹੁੰਦਾ ਜੀ ਉੱਥੇ, ਤੇ ਉਹ ਉਹਨੂੰ ਦੱਸਦਾ ਵੀ ਤੇਰੇ ਮੁੰਡੇ ਦਾ ਕਹਿੰਦੇ ਵੀ ਲੋਹੜੀ ਹੈ, ਵੀ ਚੱਲ ਜੇ ਕੋਈ ਕੰਮ ਧੰਦਾ ਹੋਇਆ ਤਾਂ ਮੈਨੂੰ ਦੱਸੋ ਵੀ ਤੁਸੀਂ ਪ੍ਰੋਗਰਾਮ ਰੱਖਿਆ। ਕਰਨੈਲ ਸਿੰਘ ਇਸ ਚੀਜ਼ ਤੋਂ ਅਣਜਾਣ ਹੁੰਦਾ ਜੀ। ਘਰੇ ਆ ਕੇ ਉਹ ਆਪਣੀ ਪਤਨੀ ਨੂੰ ਪੁੱਛਦਾ ਵੀ ਆਪਣੇ ਮੁੰਡੇ ਦੀ ਲੋਹੜੀ, ਉਹ ਕਹਿੰਦੀ ਹਾਂ ਵੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਰਖਵਾਇਆ ਗਾ, ਵੀ ਰਖਵਾਉਣਾ ਹੁੰਦਾ, ਪਲਾਨ ਹੁੰਦਾ ਉਹਨਾਂ ਦੇ, ਵੀ ਉਹਦੇ ਬਾਰੇ ਪਤਾ ਵਗੈਰਾ ਕਰਕੇ ਆਏ ਸੀਗੇ ਡੈਡੀ। ਤੇ ਉਹ ਕਹਿੰਦਾ ਵੀ ਇਸ ਗੱਲ ਤੋਂ ਕਰਨੈਲ ਸਿੰਘ ਭੜਕ ਕੇ ਜਾਂਦਾ ਈ ਵੀ ਮੇਰੇ ਮੁੰਡੇ ਦੀ ਲੋਹੜੀ ਤੇ ਮੈਨੂੰ ਨਹੀਂ ਪਤਾ। ਇਹਨਾਂ ਦੇ ਵਿੱਚ ਕਾਫੀ ਤੂੰ ਤੂੰ ਮੈਂ ਮੈਂ ਹੁੰਦੇ, ਦਸ ਵੱਜ ਕੇ ਵੀਹ ਮਿੰਟਾਂ ਤੱਕ ਰਾਤ ਦੇ ਇਹਨਾਂ ਦੇ ਭਾਂਡੇ ਭੁੰਡੇ ਵੱਜਦੇ ਰਹਿੰਦੇ ਨੇ। ਉਸ ਤੋਂ ਬਾਅਦ ਜੀ ਕਰਨੈਲ ਸਿੰਘ ਪੁਲਿਸ ਨੂੰ ਫੋਨ ਕਰਦਾ ਵੀ ਮੇਰੀ ਪਤਨੀ ਤੇ ਮੇਰੀ ਸੱਸ ਆ ਜਿਹੜੀ ਬਹੁਤ ਜ਼ੋਰ ਦੀ ਲੜ ਰਹੀਆਂ, ਦੋਨਾਂ ਦੇ ਹੱਥਾਂ ਦੇ ਵਿੱਚ ਚਾਕੂ ਤੇ ਵੀ ਮੈਂ ਬਾਹਰ ਖੜਾ ਆਪਣੇ ਬੱਚੇ ਨੂੰ ਲੈ ਕੇ, ਮੇਰਾ ਛੋਟਾ ਬੱਚਾ ਤੇ ਉਹਨਾਂ ਨੂੰ ਵੀ ਹਟਾਓ ਆ ਕੇ, ਉਹ ਇੱਕ ਦੂਜੇ ਨੂੰ ਮਾਰ ਦੇਣਗੇ।
ਜਦੋਂ ਪੁਲਿਸ ਪੁੱਛਦੀ ਹੈ ਵੀ ਤੇਰੇ ਕੋਲ ਜੇ ਕੋਈ ਝਗੜਾ ਹੋ ਰਿਹਾ ਤਾਂ ਆਵਾਜ਼ ਤਾਂ ਆ ਨਹੀਂ ਰਹੀ, ਕਹਿੰਦਾ ਵੀ ਮੈਂ ਬਾਹਰ ਹੈਗਾ ਜੀ। ਉਸ ਤੋਂ ਬਾਅਦ ਪੁਲਿਸ ਆਉਂਦੀ ਆ ਤਾਂ ਉਹਨਾਂ ਦੀਆਂ ਲਾਸ਼ਾਂ ਜਿਹੜੀਆਂ ਰਸੋਈ ਦੇ ਵਿੱਚ ਮਾਵਾਂ ਧੀਆਂ ਦੀਆਂ ਪਈਆਂ ਹੁੰਦੀਆਂ ਜੀ। ਪੁਲਿਸ ਨੂੰ ਵੀ ਲੱਗਦਾ ਵੀ ਸ਼ਾਇਦ ਉਹਨਾਂ ਦੇ ਹੱਥਾਂ ਦੇ ਵਿੱਚ ਹੀ ਚਾਕੂ ਹੁੰਦੇ, ਵੀ ਇਹਨਾਂ ਨੇ ਇੱਕ ਦੂਜੇ ਨੂੰ ਮਾਰਤਾ। ਉਸ ਤੋਂ ਬਾਅਦ ਜੀ ਗੱਲ ਇੱਕ ਫੋਨ ਆਉਂਦਾ ਪੁਲਿਸ ਕੋਲੇ, ਜੋ ਕਿ ਉਸਦੇ ਚਾਚਾ ਦੀ ਵਾਈਫ ਦਾ ਹੁੰਦਾ ਵੀ ਜੋ ਦੱਸਦੀ ਵੀ ਕਰਨੈਲ ਸਿੰਘ ਨੇ ਆਪਣੀ ਸੱਸ ਤੇ ਆਪਣੀ ਪਤਨੀ ਨੂੰ ਮਾਰਤਾ। ਜਦੋਂ ਉਹਦਾ ਫੋਨ ਜਾਂਦਾ ਤੇ ਪੁਲਿਸ ਚੁਕੰਨੀ ਹੋ ਜਾਂਦੀ ਹੈ ਜੀ, ਕਰਨੈਲ ਸਿੰਘ ਨੂੰ ਅਰੈਸਟ ਕੀਤਾ ਜਾਂਦਾ। ਫਿਰ ਇਹ ਪੁਲਿਸ ਕਸਟਡੀ ਦੇ ਵਿੱਚ ਦੱਸਦਾ ਵੀ ਹਾਂ, ਮੈਨੂੰ ਇਸ ਗੱਲ ਨੂੰ ਲੈ ਕੇ ਗੁੱਸਾ ਆ ਗਿਆ ਸੀਗਾ ਵੀ ਇੱਕ ਤਾਂ ਮੇਰਾ ਸੱਸ ਸਹੁਰਾ ਜਿਹੜਾ ਸਾਡੇ ਘਰੇ ਰਹਿ ਰਹੇ ਸੀਗੇ, ਦੂਸਰਾ ਵੀ ਮੇਰੀ ਸੱਸ ਹਮੇਸ਼ਾ ਹੀ ਮੇਰੀ ਪਤਨੀ ਨੂੰ ਭੜਕਾਉਂਦੀ ਰਹਿੰਦੀ ਸੀਗੀ ਮੇਰੇ ਖਿਲਾਫ, ਤੇ ਉਸ ਦਿਨ ਵੀ ਮੈਨੂੰ ਗੁੱਸਾ ਇਸ ਕਰਕੇ ਵੀ ਇਹਨਾਂ ਨੇ ਮੈਨੂੰ ਪਰਾਇਆ ਹੀ ਸਮਝਿਆ, ਵੀ ਖੁਦ ਹੀ ਅਖੰਡ ਪਾਠ ਵਗੈਰਾ ਦਾ ਪਤਾ ਕਰ ਲਿਆ ਗੁਰਦੁਆਰਾ ਸਾਹਿਬ ਦੇ ਵਿੱਚ, ਵੀ ਮੈਨੂੰ ਪੁੱਛਣਾ ਵੀ ਜ਼ਰੂਰੀ ਨਹੀਂ ਸਮਝਿਆ। ਇਸ ਚੀਜ਼ ਤੋਂ ਲੈ ਕੇ ਵੀ ਸਾਡੀ ਬਹਿਸ ਹੋਈ ਤੇ ਮੈਂ ਇਹਨੂੰ ਉਹਨਾਂ ਨੇ ਦੋਨਾਂ ਜਣੀਆਂ ਨੇ ਫੜ ਕੇ ਕੁੱਟਣਾ ਚਾਹਿਆ ਤੇ ਵੀ ਮੈਂ ਇੱਕ ਚਾਕੂ ਕੱਢਿਆ ਰਸੋਈ ਦੇ ਨਾਲ, ਜਿਹਦੇ ਵਿੱਚ ਬਹੱਤਰ ਵਾਰ ਉਹਨੇ ਆਪਣੀ ਸੱਸ ਤੇ ਵਾਰ ਕੀਤਾ ਤੇ ਉਣੰਜਾ ਵਾਰ ਆਪਣੀ ਪਤਨੀ ਤੇ ਵਾਰ ਕੀਤਾ। ਤੇ ਬਾਅਦ ਚ ਵੀ ਮੈਂ ਆਪਦੇ ਚਾਚਾ ਜੋ ਬਣਿਆ ਹੋਇਆ ਸੀ ਤੇ ਉਹਨੂੰ ਫੋਨ ਕਰਕੇ ਦੱਸਤਾ ਸੀ ਵੀ ਮੈਥੋਂ ਆਹ ਕਤਲ ਹੋ ਗਿਆ। ਚਾਚਾ ਨੂੰ ਕਹਿ ਰਿਹਾ ਸੀ ਵੀ ਤੂੰ ਪੁਲਿਸ ਨੂੰ ਫੋਨ ਕਰਕੇ ਇਸ ਤਰ੍ਹਾਂ ਦੱਸ ਦੇ ਵੀ ਆਪਸ ਵਿੱਚ ਲੜ ਰਹੀਆਂ ਸਨ, ਤੇ ਪਰ ਉਸਦੀ ਜਿਹੜੀ ਪਤਨੀ ਸੀ ਉਹਨੇ ਪਹਿਲਾਂ ਹੀ ਫੋਨ ਕਰਤਾ ਇਹ ਗੱਲ ਸੁਣ ਕੇ ਚਾਚੇ ਦੀ ਨੇ। ਤੇ ਇਸ ਕਰਕੇ ਵੀ ਹੁਣ ਇਹਨੂੰ ਫਾਂਸੀ ਦੀ ਸਜ਼ਾ ਜਿਹੜੀ ਹੋਈ ਹੈ ਕਰਨੈਲ ਸਿੰਘ ਨੂੰ। ਤੁਹਾਡੇ ਮੁਤਾਬਕ ਇਸ ਦੇ ਕਹਾਣੀ ਦੇ ਵਿੱਚ ਕਸੂਰਵਾਰ ਕੌਣ ਸੀ, ਉਸਦੀ ਸੱਸ ਜਾਂ ਫਿਰ ਕਰਨੈਲ ਸਿੰਘ ਦੀ ਗਲਤੀ ਸੀ?